ਮੀਡੀਆ ਤੇ ਨਿੱਤ ਦਿਨ ਕੋਈ ਨਾ ਕੋਈ ਵੀਡੀਓ ਜਿਹੜੀ ਆ ਬਹੁਤ ਜ਼ਿਆਦਾ ਵਾਇਰਲ ਹੁੰਦੀ ਆ ਤੇ ਅੱਜ ਇੱਕ ਚੀਜ਼ ਦਿਖਾਉਣੇ ਯਾਰ ਤੁਹਾਨੂੰ ਦੋਸਤੋ। ਆਹ ਵੀਡੀਓ ਜਿਹੜੀ ਨਾਲ ਚੱਲੀ ਜਾਂਦੀ ਹੈ, ਪਹਿਲਾਂ ਤਾਂ ਇਹ ਦੇਖੋ ਵੀ ਇਹ ਚੀਜ਼ ਕਦੇ ਤਾਂ ਹੱਥ ਦੇ ਵਿੱਚ ਠੋਸ ਬਣ ਜਾਂਦੀ ਹੈ ਤੇ ਕਦੇ ਜਿਹੜੀ ਹੈ ਪਾਣੀ ਦੀ ਤਰ੍ਹਾਂ ਤਰਲ ਬਣ ਜਾਂਦੀ ਹੈ। ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਦੋਸਤੋ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਨਾ ਇਸ ਚੀਜ਼ ਦਾ ਨਾਂ ਜ਼ਰੂਰ ਦੱਸਿਓ। ਮੈਨੂੰ ਲੱਗਦਾ ਪਤਾ ਤਾਂ ਬਹੁਤ ਜਣਿਆਂ ਨੂੰ ਹੋਣਾ, ਪਰ ਜਿਹੜਾ ਇਸ ਚੀਜ਼ ਦਾ ਨਾਂ ਕਿਸ ਕਿਸ ਨੂੰ ਪਤਾ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਚੀਜ਼ ਨਾ ਜਦੋਂ ਪਲੇਟ 'ਚ ਪਾ ਲਈਏ, ਚਾਹੇ ਤਰਲ ਪਦਾਰਥ ਆ, ਪਰ ਕਿਤੇ ਵੀ ਸਿੱਟਿਆ ਨਹੀਂ ਜਾਂਦਾ, ਇਹ ਠੋਸ ਹੋ ਜਾਂਦਾ ਹੈ ਤੇ ਇੰਨਾ ਜ਼ਿਆਦਾ ਠੋਸ ਹੋ ਜਾਂਦਾ ਹੈ ਤੇ ਜਦੋਂ ਇਸ ਨੂੰ ਮੁਲਾਇਮ ਤਰੀਕੇ ਦੇ ਨਾਲ ਟੱਚ ਕੀਤੇ ਜਾਵੇ ਤਾਂ ਇਹ ਪਾਣੀ ਦੀ ਤਰ੍ਹਾਂ ਵਹਿ ਜਾਂਦਾ ਹੈ। ਕਹਿੰਦੇ ਨਹੀਂ, ਜਿਵੇਂ ਵਰਤੋਂਗੇ ਉਸੇ ਤਰੀਕੇ ਦੇ ਨਾਲ ਟਰੀਟ ਕਰਦਾ ਇਹ। ਜਿਹੜਾ ਕਹਿ ਸਕਦੇ ਹਾਂ ਵੀ ਇੱਕ ਆਟਾ ਹੈਗਾ ਤੇ ਤੁਸੀਂ ਦੱਸਿਓ ਵੀ ਹੁਣ ਕਿਸ ਚੀਜ਼ ਦਾ ਆਟਾ ਹੈਗਾ ਤੇ ਕਿਵੇਂ ਕਿਸ ਕਿਸ ਨੇ ਇਹਨੂੰ ਵਰਤਿਆ। ਸਭ ਤੋਂ ਪਹਿਲਾਂ ਤਾਂ ਇਹ ਦੱਸ ਦੇਣਾ ਵੀ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਪੈਣ ਵਾਲੀ ਚੀਜ਼ ਹੈ ਤੇ ਹਰ ਇੱਕ ਫਾਸਟ ਫੂਡ ਦੇ ਵਿੱਚ ਇਸ ਨੂੰ ਯੂਜ਼ ਕੀਤਾ ਜਾਂਦਾ। ਪਹਿਲਾਂ ਤਾਂ ਇਸਦਾ ਘੋਲ ਬਣਾ ਲਿਆ, ਦੇਖੋ ਤੁਸੀਂ ਪਾਣੀ ਪਾ ਲਓ ਇਹਦੇ ਵਿੱਚ ਮਾਤਰਾ ਅਨੁਸਾਰ ਤੇ ਲਾਸਟ ਦੇ ਵਿੱਚ ਤੁਸੀਂ ਇਹ ਜ਼ਰੂਰ ਦੱਸਿਓ ਵੀ ਇਹ ਚੀਜ਼ ਕੀ ਹੈ ਤੇ ਆਹ ਵੀਡੀਓ ਦੇਖੀ ਜਾਓ। ਪਹਿਲਾਂ ਤਾਂ ਅੱਜ ਇਹਦੇ ਵਿੱਚ ਪਾਣੀ ਪਾਇਆ ਤੇ ਪਾਣੀ ਪਾਉਣ ਤੋਂ ਬਾਅਦ ਜਦੋਂ ਇਸ ਦੇ ਵਿੱਚ ਇਹ ਆਟਾ ਪਾਇਆ ਜਾਂਦਾ ਤਾਂ ਫਿਰ ਜਦੋਂ ਘੋਲਿਆ ਜਾਂਦਾ ਤਾਂ ਉਸ ਤੋਂ ਬਾਅਦ ਇਹ ਜਿਹੜੀ ਚੀਜ਼ ਹੈ, ਜਦੋਂ ਜਿਵੇਂ ਜਿੰਨੇ ਪਿਆਰ ਦੇ ਨਾਲ ਤੁਸੀਂ ਇਸ ਨੂੰ ਟੱਚ ਕਰੋਗੇ ਤਾਂ ਇਹ ਬਹੁਤ ਜ਼ਿਆਦਾ ਸੌਫਟ ਹੋ ਜਾਂਦੀ ਹੈ, ਤਰਲ ਦੀ ਤਰ੍ਹਾਂ ਹੱਥ ਦੇ ਵਿੱਚ ਆਉਂਦੀ ਹੈ। ਪਰ ਜੇ ਤੁਸੀਂ ਹਾਰਡ ਤਰੀਕੇ ਦੇ ਨਾਲ ਇਹਨੂੰ ਟੱਚ ਕਰੋਗੇ ਤਾਂ ਆਹ ਦੇਖੋ ਤੁਸੀਂ ਕਿਵੇਂ ਇਹਦੇ ਗੋਲੇ ਬਣ ਜਾਂਦੇ ਹੱਥ ਦੇ ਵਿੱਚ। ਆਹ ਦੇਖੋ, ਤਸਵੀਰਾਂ ਬਿਆਨ ਕਰਦੀਆਂ ਦੋਸਤੋ ਕਿ ਕੁਦਰਤ ਤੇ ਕੁਦਰਤੀ ਚੀਜ਼ਾਂ, ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਬਹੁਤ ਘੱਟ ਲੋਕਾਂ ਨੂੰ ਪਤਾ ਵੀ ਇਸ ਤਰੀਕੇ।